शाखों से टूट जाएं वो पत्ते नहीं हैं हम, आंधी से जरा कह दो कि औकात में रहे। ਧੰਨਵਾਦ।
ਸਰ ਨੇ ਬਹੁਤ ਅੱਛੇ ਸ਼ਬਦ ਕਹੇ ਔਰ ਵਾਕਈ 'ਚ ਜਦੋਂ ਦੇ ਸਾਡੇ ਸਕੂਲ ਵਿੱਚ ਸਰ ਆਏ, ਇਹਨਾਂ ਨੇ ਬਹੁਤ ਜ਼ਿਆਦਾ ਚੇਂਜਸ ਕੀਤੀਆਂ। ਜੇ ਮੈਂ ਆਪਣੇ ਜ਼ਿਆਦਾ ਵੱਡੀ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਛੋਟੀ ਜਿਹੀ ਤੁਹਾਨੂੰ ਇੱਕ ਐਗਜ਼ਾਮਪਲ, ਇੱਕ ਜਾਂ ਦੋ ਦੀਆਂ ਗੱਲਾਂ ਦੱਸਾਂ। ਜਿਵੇਂ ਹੁਣ ਸਾਡੀ ਬਿਊਟੀ ਐਂਡ ਵੈਲਨੈਸ the lab ਹੈ, ਇਸ ਦੀ ਗ੍ਰਾਂਟ ਸਾਨੂੰ ਸਿਰਫ ਤਿੰਨ ਲੱਖ ਰੁਪਇਆ ਆਈ ਸੀ। ਬਟ ਜਦੋਂ ਆਪਾਂ ਗ੍ਰਾਂਟ ਦਾ ਲੈਬ ਦਾ ਕੰਮ ਸ਼ੁਰੂ ਕੀਤਾ ਤੇ ਸਰ ਨੇ ਸਰ ਦੀ ਇੱਕੋ ਹੀ ਵਰਡਿੰਗ ਸੀ, "ਮੈਡਮ, ਕੰਮ ਵਧੀਆ ਹੋਣਾ ਚਾਹੀਦਾ, ਪੈਸੇ ਦੀ ਤੁਸੀਂ ਟੈਨਸ਼ਨ ਨਹੀਂ ਲੈਣੀ।" ਤਿੰਨ ਲੱਖ ਗ੍ਰਾਂਟ ਆਉਣ ਦੇ ਬਾਅਦ ਸਰ ਨੇ ਸਾਢੇ ਪੰਜ ਲੱਖ ਰੁਪਏ ਉਸ ਲੈਬ ਤੇ ਖਰਚ ਕੀਤਾ ਔਰ ਸਰ ਦੀ ਵਰਡਿੰਗ ਇਹੀ ਸੀ ਕਿ ਮੈਡਮ, ਕੰਮ ਨਹੀਂ ਰੁਕਣਾ ਚਾਹੀਦਾ, ਕੰਮ ਵਧੀਆ ਤੋਂ ਵਧੀਆ ਹੋਣਾ ਚਾਹੀਦਾ। ਔਰ ਸਾਡੀ ਲੈਬ ਅੱਜ ਬਹੁਤ ਅੱਛੀ ਬਣੀ। ਤੇ ਜੇ ਹੁਣ ਥੋੜੇ ਦਿਨ ਪਹਿਲਾਂ ਦੀ ਮੈਂ ਇੱਕ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਾਂ ਤੇ ਲਾਸਟ ਜਿਵੇਂ ਅੱਜ ਕੱਲ੍ਹ ਤੁਹਾਨੂੰ ਪਤਾ ਸਕੂਲਾਂ ਦੇ ਵਿੱਚ ਸਾਰਾ ਕੰਮ ਆਨਲਾਈਨ ਹੈ, ਕੋਈ ਲੈਪਟਾਪ ਤੇ ਕਰ ਰਿਹਾ, ਕੋਈ ਕੰਪਿਊਟਰ ਤੇ ਕਰ ਰਿਹਾ। ਜਿਵੇਂ ਸਕੂਲ ਦਾ ਕੰਮ ਕਰਦੇ ਸਮੇਂ ਸਾਡੇ ਕਿਸੇ ਦੇ ਫੋਨ ਦੀ ਬੈਟਰੀ ਡਾਊਨ ਹੋ ਗਈ ਜਾਂ ਕੁਝ ਹੋ ਗਿਆ ਤੇ ਸਰ ਨੂੰ ਲੱਗਾ ਕਿ ਸਾਡਾ ਸਕੂਲ ਦਾ ਕੰਮ ਉਸੇ ਟਾਈਮ ਰੁਕ ਜਾਂਦਾ ਹੈ। ਸਰ ਨੇ ਸਾਨੂੰ ਕਿਹਾ ਕਿ ਮੈਡਮ, ਇੱਕ ਨਾ ਚਾਰਜਿੰਗ ਪੁਆਇੰਟ ਅਰੇਂਜ ਕਰੋ, ਜਿਸ ਦੀ ਕੋਈ ਗ੍ਰਾਂਟ ਨਹੀਂ ਸੀ, ਕੋਈ ਕੁਝ ਨਹੀਂ ਸੀ। ਤੇ ਜਿਸ ਜੇ ਆਪਾਂ ਚਾਰਜਿੰਗ ਪੁਆਇੰਟ ਦੀ ਕੀਮਤ ਬਾਜ਼ਾਰ 'ਚ ਪਤਾ ਕੀਤੀ, ਉਸ ਦੀ ਕੀਮਤ ਪੱਚੀ ਹਜ਼ਾਰ ਰੁਪਇਆ ਸੀ, ਜਿਸ ਦੀ ਕੋਈ ਗ੍ਰਾਂਟ ਕੋਈ ਕੁਝ ਨਹੀਂ ਸੀ। ਸਰ ਨੇ ਕਿਹਾ, ਮੈਡਮ, ਕੰਮ ਸਕੂਲ ਦਾ ਰੁਕ ਜਾਂਦਾ ਜਦੋਂ ਫੋਨ ਦੀ ਬੈਟਰੀ ਡਾਊਨ ਹੋ ਜਾਂਦੀ ਹੈ, ਸਾਨੂੰ ਚਾਰਜਿੰਗ ਪੁਆਇੰਟ ਅਰੇਂਜ ਕਰਨਾ ਚਾਹੀਦਾ। ਪੱਚੀ ਹਜ਼ਾਰ ਰੁਪਇਆ ਸਰ ਨੇ ਉਸੇ ਟਾਈਮ ਖਰਚ ਕਰਕੇ ਪਿਛਲੇ ਹਫਤੇ ਹੀ ਸਾਡੇ ਸਕੂਲ 'ਚ ਇੱਕ ਚਾਰਜਿੰਗ ਪੁਆਇੰਟ ਅਰੇਂਜ ਕੀਤਾ। ਸਰ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਕਿ ਜਿਹੜੇ ਲੱਗੇ ਕਿ ਜਿਸ 'ਤੇ ਸਕੂਲ ਦਾ ਕੰਮ ਰੁਕਦਾ ਜਾਂ ਕਿਸੇ ਟੀਚਰ ਨੂੰ ਜਾਂ ਕਿਸੇ ਸਟੂਡੈਂਟ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੇ ਉਹ ਕੰਮ ਰੋਕ ਦੇਣ। ਸਰ ਆਪਣੇ ਕੋਲੋਂ ਵੀ ਪੈਸਾ ਖਰਚ ਕਰਕੇ ਉਸ ਚੀਜ਼ ਦੇ ਵਿੱਚ ਪੂਰਾ ਇੰਟਰਸਟ ਸ਼ੋ ਕਰਦੇ ਹੈ ਔਰ ਜੇ ਸਕੂਲ ਦੀ ਬਿਹਤਰੀ ਵਾਸਤੇ ਕੋਈ ਕੰਮ ਹੈ, ਕਦੀ ਕਿਸੇ ਉਸ ਕੰਮ ਤੋਂ ਮਨਾ ਨਹੀਂ ਕਰਦੇ। ਤੇ ਇਹ ਸਾਰੀਆਂ ਗੱਲਾਂ ਸਰ ਦੇ ਲਈ ਜ਼ੋਰਦਾਰ ਤਾੜੀਆਂ ਕੀਤੀਆਂ ਜਾਣ। ਹੁਣ ਮੈਂ ਸਰਦਾਰ ਹਰਭਜਨ ਸਿੰਘ ਈਟੀਓ ਜੀ ਅੱਗੇ ਬੇਨਤੀ ਕਰਾਂਗੀ ਕਿ ਉਹ ਸਟੇਜ ਤੇ ਆਉਣ ਤੇ ਸਾਡੇ ਸਾਰਿਆਂ ਦੇ ਵਿੱਚ ਆਪਣੇ ਐਕਸਪੀਰੀਅੰਸ ਸ਼ੇਅਰ ਕਰਨ, ਸਾਨੂੰ ਆਪਣਾ ਅਨੁਭਵ ਦੱਸਣ ਤੇ ਸਾਨੂੰ ਹੋਰ ਐਪਰੀਸ਼ੀਏਟ ਕਰਨ ਕਿ ਸਾਨੂੰ ਕੀ ਕਰਨਾ ਚਾਹੀਦਾ ਉਹਨਾਂ ਦੇ ਲਈ।
ਪੀਐਮ ਸ਼੍ਰੀ ਸ਼ਹੀਦ ਜਸਬੀਰ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੰਡਾਲਾ ਦੇ ਵਿੱਚ ਮੰਚ ਤੇ ਬਿਰਾਜਮਾਨ ਮੇਰੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਸਰਦਾਰ ਦੀਪਿੰਦਰਪਾਲ ਸਿੰਘ ਖਹਿਰਾ ਜੀ, ਸਾਡੇ ਮੇਰੇ ਨਾਲ ਆਏ ਸਾਡੇ ਬਲਾਕ ਪ੍ਰਧਾਨ ਸਾਹਿਬਾਨ, ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਪੇਰੈਂਟਸ ਤੇ ਪਿਆਰੇ ਬੱਚਿਓ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਬੰਡਾਲਾ ਸਕੂਲ ਦੇ ਵਿੱਚ ਆ ਕੇ ਬੜੀ ਸੰਤੁਸ਼ਟੀ, ਬੜੀ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਸਕੂਲ ਦਾ ਕਾਫੀ ਕੁਝ ਬਦਲਿਆ ਜਾ ਚੁੱਕਾ ਹੈ। ਪੜ੍ਹਾਈ ਵਾਸਤੇ ਕਾਰਗਰ ਮਾਹੌਲ, ਸਾਜ਼ਗਾਰ ਮਾਹੌਲ, ਵਾਤਾਵਰਨ ਜੋ ਲੋੜੀਂਦਾ ਸੀਗਾ, ਉਹ ਅਸੀਂ ਕਾਫੀ ਇੰਪਰੂਵ ਕਰ ਚੁੱਕੇ ਹਾਂ। ਅੱਗੇ ਵੀ ਚਾਲੂ ਰੱਖਾਂਗੇ। ਮੈਂ ਜਦੋਂ ਇਸ ਸਕੂਲ ਦੇ ਵਿੱਚ ਆਉਂਦਾ ਸੀਗਾ ਤੇ ਪ੍ਰਿੰਸੀਪਲ ਸਾਹਿਬ ਮੈਨੂੰ ਬਾਹਰ ਦੀ ਜਿਹੜੀ ਗਰਾਊਂਡ ਦੇ ਨਾਲ ਕੰਧ ਬਣਾਉਣ ਦੀ ਗੱਲ ਕਹਿੰਦੇ ਹੁੰਦੇ ਸੀਗੇ। ਮੈਂ ਉਹਨਾਂ ਨੂੰ ਉਦੋਂ ਯਕੀਨ ਦਵਾਇਆ ਸੀਗਾ ਕਿ ਇਹ ਕੰਧ ਬਣਵਾਵਾਂਗੇ, ਜ਼ਰੂਰ ਬਣਾਵਾਂਗੇ। ਥੋੜ੍ਹੀ ਬਹੁਤੀ ਕੋਈ ਕਾਨੂੰਨੀ ਅੜਚਨ ਸੀਗੀ, ਉਹ ਵੀ ਜਿਹੜੀ ਖਤਮ ਹੋ ਗਈ। ਅੱਜ ਉਸ ਚਾਰ ਦੀਵਾਰੀ ਦਾ ਉਦਘਾਟਨ ਵੀ ਜਿਹੜਾ ਕੀਤਾ, ਮੈਂ ਸਮਝਦਾ ਇਹਦੇ ਨਾਲ ਸਾਡਾ ਸਕੂਲ ਦਾ ਮਾਹੌਲ ਜਿਹੜਾ ਹੈ ਉਹ ਕਾਫੀ ਸੇਫ ਹੋਊਗਾ, ਸੁਰੱਖਿਅਤ ਹੋਊਗਾ। ਹੁਣ ਤੱਕ ਪਿਛਲੇ ਤਿੰਨ ਸਾਲਾਂ ਦੇ ਵਿੱਚ ਇਸ ਸਕੂਲ ਵਾਸਤੇ ਉਣਹੱਤਰ ਲੱਖ ਤੇ ਸਤਵੰਜਾ ਹਜ਼ਾਰ ਰੁਪਏ ਦੀ ਗ੍ਰਾਂਟ ਜਾਰੀ ਕੀਤੀ ਜਾ ਚੁੱਕੀ ਹੈ। ਔਰ ਇੱਕ ਸੁਪਨਾ ਲੱਗਦਾ ਆ ਕਿ ਸਕੂਲਾਂ ਦੇ ਵਿੱਚ ਲੱਖਾਂ ਦੀ ਅਮਾਉਂਟ, ਰਾਸ਼ੀ ਜਿਹੜੀ ਆ, ਉਹ ਸਰਕਾਰ ਦੁਆਰਾ ਜਾਰੀ ਕੀਤੀ ਜਾ ਚੁੱਕੀ ਆ। ਔਰ ਲਗਾਤਾਰ ਅਸੀਂ ਸਿੱਖਿਆ ਦੇ ਉੱਤੇ, ਸਿਹਤ ਦੇ ਉੱਤੇ ਆਪਣਾ ਬਹੁਤ ਜ਼ਿਆਦਾ ਜ਼ੋਰ ਦੇ ਰਹੇ ਹਾਂ, ਕਿਉਂਕਿ ਸਾਨੂੰ ਇਸ ਗੱਲ ਦਾ ਪਤਾ ਆ ਕਿ ਜੇ ਸਾਡੇ ਸੂਬੇ ਦੇ ਬੱਚੇ ਜਿਹੜੇ ਨੇ ਉਹ ਪੜ੍ਹ ਗਏ ਤੇ ਫਿਰ ਸਾਡੇ ਸੂਬੇ ਨੂੰ ਨੰਬਰ ਇੱਕ ਸੂਬਾ ਬਣਾਉਣ ਤੋਂ ਕੋਈ ਰੋਕ ਨਹੀਂ ਸਕਦਾ। ਕੋਈ ਵੀ ਘਰ ਹੋਵੇ, ਕੋਈ ਵੀ ਪਿੰਡ ਹੋਵੇ, ਕੋਈ ਵੀ ਪਰਿਵਾਰ ਹੋਵੇ, ਕੋਈ ਵੀ ਸੂਬਾ ਹੋਵੇ, ਕੋਈ ਵੀ ਦੇਸ਼ ਹੋਵੇ, ਉਦੋਂ ਤੱਕ ਤਰੱਕੀ ਨਹੀਂ ਕਰ ਸਕਦਾ ਜਦੋਂ ਤੱਕ ਉੱਥੋਂ ਦੇ ਬੱਚੇ ਨਹੀਂ ਪੜ੍ਹਦੇ। ਔਰ ਸਮਾਂ ਬਦਲਦਾ ਰਹਿੰਦਾ ਹੈ, ਐਜੂਕੇਸ਼ਨ ਦੀਆਂ, ਟੀਚਿੰਗ ਦੀਆਂ ਟੈਕਨੀਕਸ ਬਦਲਦੀਆਂ ਰਹਿੰਦੀਆਂ ਨੇ। ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੈਂ ਵੀ ਆਪਣਾ ਕੈਰੀਅਰ ਜਿਹੜਾ ਹੈ ਬਤੌਰ ਅਧਿਆਪਕ ਸ਼ੁਰੂ ਕੀਤਾ ਸੀਗਾ। ਮੈਨੂੰ ਪ੍ਰਿੰਸੀਪਲ ਸਾਹਿਬ ਨਾਲ ਵੀ ਕੰਮ ਕਰਨ ਦਾ ਮੌਕਾ ਮਿਲਿਆ। ਕਾਫੀ ਲੰਬਾ ਸਮਾਂ ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜੰਡਿਆਲਾ ਗੁਰੂ ਦੇ ਵਿੱਚ ਲੈਕਚਰਰ ਇਕੱਠੇ ਰਹੇ। ਜਿਵੇਂ ਜਿਵੇਂ ਟੈਕਨੀਕਸ ਬਦਲਦੀਆਂ ਨੇ, ਤਿਵੇਂ ਤਿਵੇਂ ਸਾਨੂੰ ਫਿਰ ਨਵੇਂ ਮੈਥਡਸ ਲੱਭਣੇ ਪੈਂਦੇ ਨੇ। ਔਰ ਮੈਨੂੰ ਇਹ ਦੱਸਣ ਦੇ ਵਿੱਚ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਪਿਛਲੇ ਦਿਨਾਂ ਦੇ ਵਿੱਚ ਢਾਈ ਸੌ ਪ੍ਰਿੰਸੀਪਲ ਨੂੰ ਸਿੰਗਾਪੁਰ ਟ੍ਰੇਨਿੰਗ ਲੈਣ ਵਾਸਤੇ ਭੇਜਿਆ, ਢਾਈ ਸੌ ਪ੍ਰਿੰਸੀਪਲ। ਕਿਉਂਕਿ ਜਦੋਂ ਸਮੇਂ ਦੇ ਹਾਣੀ ਬਣਨਾ ਹੋਵੇ ਨਾ, ਤੇ ਫਿਰ ਨਵੀਆਂ ਨਵੀਆਂ ਜਿਹੜੀਆਂ ਖੋਜਾਂ ਹੁੰਦੀਆਂ ਨੇ, ਟੈਕਨੀਕਸ ਆਉਂਦੀਆਂ ਨੇ, ਉਹਨਾਂ ਤੋਂ ਜਾਣੂ ਹੋਣਾ ਵੀ ਬਹੁਤ ਜ਼ਰੂਰੀ ਹੁੰਦਾ। ਡੇਢ ਸੌ ਹੈਡਮਾਸਟਰ ਆਈ I am Ahmedabad ਦੇ ਵਿੱਚ ਭੇਜੇ ਗਏ।
ਬਹੱਤਰ ਬਹੱਤਰ ਦੇ ਐਲੀਮੈਂਟਰੀ ਟੀਚਰਸ ਦੇ ਗਰੁੱਪ ਫਿਨਲੈਂਡ ਭੇਜੇ ਗਏ। ਕਾਰਨ ਕੀ ਸੀਗਾ ਕਿ ਜਿੰਨੀ ਸਪੀਡ ਦੇ ਨਾਲ ਟੈਕਨੀਕਸ ਨਵੀਆਂ ਆ ਰਹੀਆਂ ਨੇ, ਅਸੀਂ ਵੀ ਉਹਨਾਂ ਨੂੰ ਅਪਣਾਈਏ ਤੇ ਸਾਡੇ ਬੱਚੇ ਵੀ ਜਿਹੜੇ ਨੇ ਮਿਆਰੀ ਸਿੱਖਿਆ ਹਾਸਲ ਕਰ ਸਕਣ। ਔਰ ਮੈਂ ਕਾਫੀ ਪ੍ਰਿੰਸੀਪਲ ਸਾਹਿਬਾਨਾਂ ਨੂੰ, ਹੈਡਮਾਸਟਰਸ ਨੂੰ, ਟੀਚਰਸ, ਈਟੀਟੀ ਅਧਿਆਪਕਾਂ ਨੂੰ ਮਿਲਿਆ ਜਿਹੜੇ ਬਾਹਰੋਂ ਟ੍ਰੇਨਿੰਗ ਲੈ ਕੇ ਆਏ ਨੇ। ਉਹ ਇੰਨੇ ਖੁਸ਼ ਨੇ ਕਿ ਉਹ ਕਹਿੰਦੇ ਸਾਨੂੰ ਐ ਲੱਗਦਾ ਸੀਗਾ ਕਿ ਅਸੀਂ ਅਸੀਂ ਬੱਚਿਆਂ ਤੇ ਸਟ੍ਰੈਸ ਹੀ ਜ਼ਿਆਦਾ ਪਾਈ ਜਾਂਦੇ ਸੀਗੇ ਕਿ ਆਹ ਨਹੀਂ ਆਉਂਦਾ ਇਹਨੂੰ, ਆਹ ਨਹੀਂ ਆ, ਬੱਚਾ ਨਲਾਇਕ ਆ, ਜੇ ਬਹੁਤ। ਉਹਨਾਂ ਦੀਆਂ ਟੈਕਨੀਕਸ ਹੀ ਵੱਖਰੀਆਂ ਨੇ ਔਰ ਉਹ ਜਦੋਂ ਟੈਕਨੀਕਸ ਅਸੀਂ ਪੰਜਾਬ ਦੇ ਵਿੱਚ ਲਾਗੂ ਕਰ ਦਿੱਤੀਆਂ ਨੇ ਤੇ ਉਹਦੇ ਨਾਲ ਕਾਫੀ ਜਿਹੜੇ ਫਾਇਦੇ ਨੇ ਉਹ ਪੰਜਾਬ ਦੇ ਵਿਦਿਆਰਥੀਆਂ ਨੂੰ ਸਕੂਲਾਂ ਦੇ ਵਿੱਚ ਹੋਣੇ ਸ਼ੁਰੂ ਹੋਏ ਨੇ। ਸਕੂਲਾਂ ਦੇ ਵਿੱਚ ਇਹ ਬਹੁਤ ਵੱਡਾ ਬਦਲਾਅ ਆਇਆ ਇੱਕ। ਮੈਨੂੰ ਯਾਦ ਆ, ਅਸੀਂ ਜੰਡਿਆਲੇ ਸਕੂਲ 'ਚ ਮੈਂ ਪੜ੍ਹਾਉਂਦਾ ਹੁੰਦਾ ਸੀਗਾ, ਪ੍ਰਿੰਸੀਪਲ ਸਾਹਿਬ ਵੀ ਉੱਥੇ ਸੀਗੇ। ਸਾਡੇ ਸਕੂਲ ਨੂੰ ਇੱਕ ਚੈੱਕ ਆ ਗਿਆ ਜੀ ਸਕੂਲ ਦੀ ਡਿਵੈਲਪਮੈਂਟ ਵਾਸਤੇ। ਉਹ ਚੈੱਕ, ਇੱਕ ਵਿਧਾਇਕ ਆਏ ਤੇ ਉਹਨਾਂ ਨੇ ਚੈੱਕ ਦੇ ਦਿੱਤਾ, ਅਸੀਂ ਫੰਕਸ਼ਨ ਕਰ ਲਿਆ। ਉਸ ਤੋਂ ਬਾਅਦ ਦੂਸਰੇ ਵਿਧਾਇਕ ਆਏ ਤੇ ਚੈੱਕ ਤੇ ਪਹਿਲਾਂ ਦੇ ਦਿੱਤਾ ਸੀਗਾ ਉਹਨਾਂ ਨੇ। ਉਹ ਦੂਸਰੇ ਆਏ ਜਦੋਂ, ਅਸੀਂ ਕਿਹਾ ਹੁਣ ਦੂਸਰਾ ਕਿਸ ਤਰ੍ਹਾਂ ਫੰਕਸ਼ਨ ਕਰੀਏ? ਉਹ ਹਾਰ ਵੀ ਆਪੇ ਚੁੱਕੀ ਜਾਣ ਵੀ ਮੇਰੇ ਗਲ ਦੇ ਵਿੱਚ ਹਾਰ ਪਾ ਦਿਓ, ਇਹ ਚੈੱਕ ਮੈਨੂੰ ਵਾਪਸ ਕਰੋ, ਮੈਂ ਚੈੱਕ ਦੇਣਾ ਹੈ ਤੁਹਾਨੂੰ। ਪ੍ਰਿੰਸੀਪਲ ਸਾਹਿਬ ਸਾਡੇ ਸਰਦਾਰ ਦਰਸ਼ਨ ਸਿੰਘ ਸੀਗੇ, ਉਹ ਕਹਿੰਦੇ ਜੀ ਆਹ ਲਓ ਜੀ ਤੁਸੀਂ ਵੀ। ਉਹਨਾਂ ਨੂੰ ਚੈੱਕ ਫੜਾਤਾ ਤੇ ਉਹਨਾਂ ਹਾਰ ਫੜਾਏ ਤੇ ਉਹਨਾਂ ਨੂੰ ਵੀ ਹਾਰ ਪਾਉਣੇ ਪਏ, ਆਪਾਂ ਕੀ ਕਰ ਸਕਦੇ ਸੀਗੇ। ਤੇ ਬਾਅਦ ਦੇ ਵਿੱਚ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਉਹ ਚੈੱਕ ਸਾਡੇ ਸਕੂਲ ਦਾ ਹੈਗਾ ਹੀ ਨਹੀਂ ਸੀਗਾ, ਉਸ ਚੈੱਕ ਹੀ ਨਹੀਂ ਸਾਡੇ ਸਕੂਲ ਦਾ। ਉਹ ਇੰਨੀ ਇੰਨੀ ਹਨੇਰਗਰਦੀ, ਇੰਨੇ ਫੋਟੋਆਂ ਲਵਾਉਣ ਲਈ ਉਤਾਵਲੇ। ਅੱਜ ਅਸੀਂ ਕਰੋੜਾਂ ਰੁਪਈਆ ਦੇਈ ਜਾ ਰਹੇ ਹਾਂ। ਉਣਹੱਤਰ ਲੱਖ ਤੁਹਾਨੂੰ ਮੈਂ ਦੱਸਿਆ, ਉਣਹੱਤਰ ਲੱਖ ਸਤਵੰਜਾ ਹਜ਼ਾਰ ਤੇ ਇਸ ਸਕੂਲ ਨੂੰ ਹੀ ਮਿਲ ਗਿਆ। ਇੱਕ ਸੌ ਤਰੇਹਠ ਸਕੂਲ ਨੇ ਸਾਡੇ ਜੰਡਿਆਲਾ ਗੁਰੂ ਹਲਕੇ ਦੇ, elementary, middle, high, senior secondary ਸਾਰੇ ਮਿਲਾ ਕੇ ਇੱਕ ਸੌ ਤਰੇਹਠਾਂ ਦੇ ਵਿੱਚ ਹੀ ਕੰਮ ਹੋਇਆ, ਇੱਕ ਸਕੂਲ ਖਾਲੀ ਨਹੀਂ ਰਹਿ। ਕੰਪੈਰੀਜ਼ਨ ਕਰ ਲਿਓ ਕਿ ਜਿਹੜੇ ਪਹਿਲੇ ਵਿਧਾਇਕ ਜਾਂ ਮੰਤਰੀ ਹੁੰਦੇ ਸੀਗੇ, ਕਿੰਨੇ ਕੁ ਸਕੂਲਾਂ ਦੇ ਵਿੱਚ ਜਾਂਦੇ ਸੀਗੇ ਤੇ ਕਿੰਨੀਆਂ ਕੁ ਸਕੂਲਾਂ ਨੂੰ ਗ੍ਰਾਂਟਾਂ ਦਿੰਦੇ ਸੀਗੇ, ਕਿੰਨਿਆਂ ਕਿੰਨਾ ਕੁ ਉਹਨਾਂ ਦੇ ਬੱਚਿਆਂ ਦੇ ਨਾਲ ਲਗਾਓ ਸੀਗਾ। ਜਾਣਾ ਪਿੰਡ ਦੇ ਵਿੱਚ, ਕਿਸੇ ਇੱਕ ਦੋ ਦੇ ਘਰੇ ਜਾ ਕੇ ਬਹਿ ਜਾਣਾ, ਬਰਫੀ ਖਾ ਲਈ, ਕਾਜੂ ਖਾ ਲਏ, ਨਿਕਲ ਆਏ। ਚਾਰ ਕੁ ਬੰਦੇ ਮਿਲੇ, ਬਾਕੀ ਵੇਂਹਦੇ ਹੀ ਰਹਿੰਦੇ ਹੁੰਦੇ ਸੀਗੇ ਐਮਐਲਏ ਪਿੰਡ ਦੇ ਵਿੱਚ ਆਏ। ਜਿੱਥੇ ਅਸਲੀ ਸੁਧਾਰ ਹੋਣਾ ਆ, ਜਿੱਥੇ ਅਸਲੀ ਸਿੱਖਿਆ ਦੇ ਖੇਤਰ ਦੇ ਵਿੱਚ ਸੁਧਾਰ ਹੋਣਾ ਆ, ਉਹਦੇ ਵੱਲ ਕੋਈ ਵੀ ਧਿਆਨ ਨਹੀਂ ਸੀਗਾ ਹੈਗਾ। ਸਾਡੀਆਂ ਪੀੜ੍ਹੀਆਂ ਰੁਲ ਗਈਆਂ। ਜਿਹੜੇ ਬੰਦਿਆਂ ਦੇ ਵਿੱਚ ਇੰਨਾ ਜਜ਼ਬਾ ਸੀਗਾ ਕਿ ਅਸੀਂ ਪੜ੍ਹ ਲਿਖ ਕੇ ਕਿਤੇ ਪੋਜੀਸ਼ਨ ਤੇ ਪਹੁੰਚੀਏ, ਉਹ ਸਾਰੇ ਰੁਲ ਗਏ। ਹੁਣ ਜਿੰਨੇ ਪੇਰੈਂਟਸ ਬੈਠੇ ਨੇ, ਜਿਹੜੇ ਨਹੀਂ ਕਿਤੇ ਮੁਕਾਮ ਤੇ ਪਹੁੰਚ ਸਕੇ, ਉਹ ਵੀ ਸੋਚ ਰਹੇ ਹੋਣਗੇ ਕਿ ਜਿਹੜੀ ਅਸੀਂ ਜੋ ਕੁਝ ਅਸੀਂ ਚਾਹੁੰਦੇ ਸੀਗੇ, ਸਾਡਾ ਲਕਸ਼ ਸੀਗਾ, ਉਦੇਸ਼ ਸੀਗਾ ਬਣਨ ਦਾ, ਸਾਡਾ ਟੀਚਾ ਸੀਗਾ, ਉਹ ਅਸੀਂ ਨਹੀਂ ਬਣ ਸਕੇ। ਉਹ ਹੁਣ ਸਾਰਾ ਕੁਝ ਆਪਣੇ ਬੱਚਿਆਂ ਦੇ ਵਿੱਚ ਆਪਣਾ ਭਵਿੱਖ ਦੇਖ ਰਹੇ ਨੇ ਕਿ ਸਾਡੇ ਬੱਚੇ ਹੀ ਉਹ ਚੀਜ਼ ਬਣ ਜਾਣ। ਇਸ ਤਰ੍ਹਾਂ ਹੀ ਆ ਨਾ, ਜਿਹੜੀ ਚੀਜ਼ ਆਪ ਨਹੀਂ ਪੂਰੀ ਕਰ ਸਕੇ ਤੇ ਉਹਦੇ ਬੱਚਿਆਂ ਕੋਲ ਬੱਚਿਆਂ ਰਾਹੀਂ ਪੂਰੀ ਕਰਾਉਂਦੇ ਆ ਨਾ ਆਪਾਂ। ਹੁਣ ਹਾਲਾਤ ਕੀ ਆ? ਸਿੱਖਿਆ ਦੇ ਵਿੱਚ ਪਾੜਾ। ਇੱਕ ਪਾਸੇ ਸਰਕਾਰੀ ਸਕੂਲ ਸੀਗੇ, ਨਾ ਚਾਰ ਦੀਵਾਰੀ, ਨਾ ਕੋਈ ਸਮਾਰਟ ਕਲਾਸਰੂਮ, ਨਾ ਅਧਿਆਪਕ, ਨਾ ਬੈਠਣ ਦਾ ਪ੍ਰਬੰਧ, ਤੇ ਫਿਰ ਕਿਵੇਂ ਕੰਪੈਰੀਜ਼ਨ ਕਰ ਲਾਂਗੇ? ਕੱਲੇ ਅਧਿਆਪਕਾਂ ਦੇ ਟੈਲੈਂਟ ਦੇ ਸਿਰ ਤੇ ਤੇ ਆਪਾਂ ਜਿਹੜਾ ਆ ਉਹ ਅਚੀਵਮੈਂਟ ਕਰ ਨਹੀਂ ਸਕਦੇ। ਵਾਤਾਵਰਨ, ਮਾਹੌਲ ਵੀ ਜਿਹੜਾ ਆ ਉਹੋ ਜਿਹਾ ਚਾਹੀਦਾ। ਸੋ ਅਸੀਂ ਮਾਹੌਲ ਦੇ ਰਹੇ ਹਾਂ। ਪੰਜਾਬ ਦੇ ਵਿੱਚ ਇਸ ਵੇਲੇ ਵੀਹ ਹਜ਼ਾਰ ਸਰਕਾਰੀ ਸਕੂਲ ਆ, ਜਿਨ੍ਹਾਂ ਦੇ ਵਿੱਚ ਅਠਾਈ ਲੱਖ ਬੱਚਾ ਪੜ੍ਹਦਾ ਹੈ, ਤੇ ਸਾਰੇ ਬੱਚੇ ਜਿਹੜੇ ਨੇ ਉਹ ਆਮ ਘਰਾਂ ਦੇ ਨੇ, ਗਰੀਬ ਘਰਾਂ ਦੇ ਨੇ। ਉਹਨਾਂ ਨੂੰ ਜੇ ਕੋਈ ਉਹਨਾਂ ਦੀ ਬਾਂਹ ਫੜ ਸਕਦਾ ਹੈ, ਉਹਨਾਂ ਦਾ ਕੋਈ ਡਿਵੈਲਪਮੈਂਟ ਕਰ ਸਕਦਾ ਹੈ, ਵਿਕਾਸ ਕਰ ਸਕਦਾ ਹੈ, ਉਹਨਾਂ ਨੂੰ ਕੋਈ ਚੰਗੀ ਪੜ੍ਹਾਈ ਵਾਸਤੇ ਕੋਈ ਵਾਤਾਵਰਨ ਦੇ ਸਕਦਾ, ਤੇ ਉਹ ਸਰਕਾਰ ਹੀ ਦੇ ਸਕਦੀ ਹੈ। ਲੋਕਾਂ ਕੋਲ ਤੇ ਹੈ ਨਹੀਂ ਇੰਨਾ ਕੁਝ, ਉਹ ਕਿੱਥੇ ਜਾਣ, ਕਿੱਥੇ ਆਪਣੇ ਬੱਚਿਆਂ ਨੂੰ ਪੜ੍ਹਾਉਣ? ਸੋ ਅਸੀਂ ਹਰ ਸੰਭਵ ਕੋਸ਼ਿਸ਼ ਜਿਹੜੀ ਆ ਉਹ ਕਰ ਰਹੇ ਹਾਂ ਕਿ ਸਿੱਖਿਆ ਨੂੰ ਪਹਿਲ ਦੇ ਕੇ ਤੇ ਸਾਡੇ ਬੱਚੇ ਜਿਹੜੇ ਨੇ ਉਹ ਕਿਸੇ ਮੁਕਾਮ ਤੇ ਚਲੇ ਜਾਣ। ਅੱਜ ਮੈਂ ਕਾਫੀ ਸਕੂਲਾਂ ਦੇ ਵਿੱਚ ਉਦਘਾਟਨ ਕਰਕੇ ਆਇਆ। ਇੱਧਰਲੇ ਪਾਸੇ ਜਿਹੜੇ ਸਾਡੇ ਸੱਜਣ ਬੈਠੇ ਨੇ, ਮੈਂ ਇੱਕ ਗੱਲ ਕਹੂੰਗਾ ਕਿ ਮੇਰੇ ਕੋਲ ਵੀ ਆ ਜਾਂਦੇ ਆ ਬੜੇ ਕਿ ਆਹ ਹਥਿਆਰ ਦਾ ਲਾਇਸੈਂਸ ਦਵਾ ਦਿਓ ਜੀ, ਆ ਡੀਸੀ ਨੂੰ, ਐਸਐਸਪੀ ਸਾਹਿਬ ਨੂੰ ਫੋਨ ਕਰ ਦਿਓ ਜੀ, ਸਾਨੂੰ ਹਥਿਆਰ ਚਾਹੀਦਾ ਜੀ। ਦੀ ਤਾਕਤ ਤੋਂ ਵੱਡਾ ਕੋਈ ਹਥਿਆਰ ਨਹੀਂ ਜੇ ਹੈਗਾ। ਹਥਿਆਰ ਦੇਣਾ ਤੇ ਸਿੱਖਿਆ ਦਾ ਹਥਿਆਰ ਇਹਨਾਂ ਦੇ ਹੱਥ ਦੇ ਵਿੱਚ ਫੜਾ ਦਿਓ, ਤੁਹਾਨੂੰ ਕਿਸੇ ਹਥਿਆਰ ਦੀ ਜ਼ਰੂਰਤ ਨਹੀਂ ਪਊਗੀ, ਕਿਸੇ ਹਥਿਆਰ ਦੀ ਜ਼ਰੂਰਤ ਨਹੀਂ ਪਊ। ਆਪਾਂ ਹਥਿਆਰ ਲੈ ਕੇ ਕਰਕੇ, ਲੜਾਈਆਂ ਕਰਕੇ, ਸਿਰ ਪਾੜ ਕੇ, ਕਤਲ ਕਰਕੇ, ਕਦੀ ਥਾਣਿਆਂ 'ਚ, ਕਦੀ ਕਚਹਿਰੀਆਂ 'ਚ, ਕਦੀ ਹਸਪਤਾਲਾਂ ਦੇ ਵਿੱਚ ਪੀੜ੍ਹੀ ਦਰ ਪੀੜ੍ਹੀ ਅਸੀਂ ਵੈਰ ਪਾਈ ਜਾ ਰਹੇ ਹਾਂ। ਵੈਰ ਪੈਂਦੇ ਨੇ ਨਾ ਜਦੋਂ ਲੜਾਈ ਹੁੰਦੀ ਹੈ, ਤੇ ਸਾਡੇ ਵੈਰ ਪੀੜ੍ਹੀ ਦਰ ਪੀੜ੍ਹੀ ਚੱਲ ਰਹੇ ਨੇ, ਔਰ ਉਹ ਵੈਰ ਅਸੀਂ ਇਹਨਾਂ ਨੂੰ ਵੀ ਦੇ ਰਹੇ ਹੋਵਾਂਗੇ। ਛੱਡ ਦਈਏ ਆਪਾਂ ਇਹ ਸਾਰੀਆਂ ਗੱਲਾਂ, ਛੱਡ ਦਈਏ, ਅੱਧੀ ਖਾ ਲਈਏ, ਕੋਈ ਨਹੀਂ, ਗੁਜ਼ਾਰਾ ਹੋ ਜਾਊਗਾ, ਕੁਝ ਨਹੀਂ ਹੋਣ ਲੱਗਾ, ਪਰ ਇਹਨਾਂ ਨੂੰ ਸੁਧਾਰ ਜੋ। ਜੇ ਤਾਂ ਅਸੀਂ ਅੱਜ ਇਹਨਾਂ ਨੂੰ ਸੁਧਾਰਨ ਦਾ ਤਹੱਈਆ ਕਰ ਲਿਆ ਤੇ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਪੰਜ ਸੱਤ ਸਾਲ ਬਾਅਦ ਵੇਖਿਓ, ਇਹੋ ਹੀ ਪੰਜਾਬ ਦੇਸ਼ ਦਾ ਨੰਬਰ ਇੱਕ ਸੂਬਾ ਬਣਿਆ ਹੋਊਗਾ। ਨੰਬਰ ਇੱਕ ਸੂਬਾ ਬਣੂਗਾ ਪੰਜਾਬ।
ਅੱਜ ਤਰਵੰਜਾ ਹਜ਼ਾਰ ਨੌਕਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਦੇ ਦਿੱਤੀ। ਸਾਡੇ ਕੋਲ ਬਹੁਤ ਪੋਸਟਾਂ ਖਾਲੀ ਨੇ, ਬੜੀਆਂ ਪੋਸਟਾਂ ਖਾਲੀ ਪਈਆਂ ਨੇ, ਮੈਰਿਟ ਦੇ ਆਧਾਰ ਤੇ ਨਿਯੁਕਤੀਆਂ ਹੋ ਰਹੀਆਂ ਨੇ। ਸਾਡੇ ਜੰਡਿਆਲੇ ਹਲਕੇ ਦੇ ਵਿੱਚ ਹੀ ਬਹੁਤ ਲੋਕਾਂ ਨੂੰ ਆਹ ਨਿਯੁਕਤੀ ਪੱਤਰ ਜਿਹੜੇ ਨੇ ਉਹ ਮਿਲੇ ਨੇ। ਮੁਹੱਲਾ ਕਲੀਨਿਕ ਬਣਾ ਦਿੱਤੇ, ਸੜਕ ਸੁਰੱਖਿਆ ਫੋਰਸ ਬਣਾ ਦਿੱਤੀ, ਨੌਕਰੀਆਂ ਦੇ ਦਿੱਤੀਆਂ, ਛੇ ਸੌ ਯੂਨਿਟ ਬਿਜਲੀ ਹਰ ਇੱਕ ਨੂੰ ਬਿਨਾਂ ਵਿਤਕਰੇ ਦੇ ਹਰ ਇੱਕ ਨੂੰ ਦੇ ਦਿੱਤੀ, ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਸਰਕਾਰੀ ਕਰ ਦਿੱਤੇ, ਬਿਜਲੀ ਵਾਧੂ ਵੀ ਦੇ ਦਿੱਤੀ, ਕਿਸਾਨਾਂ ਨੂੰ ਵੀ ਵਾਧੂ ਬਿਜਲੀ ਦੇ ਦਿੱਤੀ, ਦਿਨੇ ਦੇ ਦਿੱਤੀ ਬਿਜਲੀ। ਔਰ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਬਿਜਲੀ ਬੋਰਡ ਅੱਜ ਫੇਰ ਮੁਨਾਫੇ ਦੇ ਵਿੱਚ ਚਲੇ ਗਿਆ। ਬਿਜਲੀ ਬੋਰਡ ਮੁਨਾਫੇ ਦੇ ਵਿੱਚ ਆ ਗਿਆ। ਇਹ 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 ਤੁਹਾਡੇ ਵੋਟ ਦੀ ਕੀਮਤ ਸੀਗੀ ਜਿਹੜੀ ਤੁਸੀਂ ਬਾਈ ਦੇ ਵਿੱਚ ਆਪਣੀ ਸਮਝਦਾਰੀ ਦੇ ਨਾਲ ਵੋਟ ਪਾਈ ਤੇ ਅੱਜ ਇੰਨੇ ਜਿਹੜੇ ਸੁਧਾਰ ਨੇ ਹਰ ਖੇਤਰ ਦੇ ਵਿੱਚ ਹੋਣਾ ਸ਼ੁਰੂ ਹੋ ਗਏ। ਕਦੀ ਸੋਚਿਆ ਸੀਗਾ ਨਹਿਰੀ ਪਾਣੀ ਵੀ ਟੇਲਾਂ ਤੱਕ ਪਹੁੰਚ ਜੂਗਾ? ਨਹਿਰੀ ਪਾਣੀ ਵੀ ਟੇਲਾਂ ਤੱਕ ਪਹੁੰਚਾਉਣ ਵਾਸਤੇ ਜਿਹੜਾ ਸਾਡਾ ਇਰੀਗੇਸ਼ਨ ਵਿਭਾਗ ਆ, ਉਹਨੇ ਬਾ ਕਮਾਲ ਕੰਮ ਕੀਤਾ। ਸਾਨੂੰ ਪਤਾ ਹੈ ਜਦੋਂ ਸਾਡਾ ਨਹਿਰੀ ਪਾਣੀ ਵਰਤਿਆ ਜਾਊਗਾ, ਸਾਡੀ ਧਰਤੀ ਹੇਠਲਾ ਪਾਣੀ ਬਚ ਜੂਗਾ, ਪਾਣੀ ਬਚ ਜੂਗਾ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਬਚ ਜਾਣਗੀਆਂ। ਸੋ ਹਰ ਖੇਤਰ ਦੇ ਵਿੱਚ ਬੜੇ ਜਜ਼ਬੇ ਦੇ ਨਾਲ ਲੰਬੇ ਚੌੜੇ ਸੋਚ ਸਮਝ ਤੋਂ ਬਾਅਦ ਕੰਮ ਜਿਹੜੇ ਨੇ ਕੀਤੇ ਜਾ ਰਹੇ ਨੇ। ਸੜਕਾਂ ਦੇ ਵੱਲ ਜਾਲ ਤੁਸੀਂ ਦੇਖ ਰਹੇ ਹੋ, ਆ ਸਾਰੇ ਇਲਾਕੇ ਦੇ ਵਿੱਚ, ਪੰਜਾਬ ਦੇ ਵਿੱਚ ਸੜਕਾਂ ਦੇ ਜਾਲ ਵਿਛ ਰਹੇ ਨੇ, ਪੁਲ ਬਣ ਰਹੇ ਨੇ, ਨਵੇਂ ਪੁਲ ਬਣ ਰਹੇ ਨੇ। ਸੋ ਇਹੋ ਹੀ ਪੈਸਾ ਸਿੱਖਿਆ ਦੇ ਉੱਤੇ ਕੁਝ ਸਮਾਂ ਪਹਿਲਾਂ ਲਾਇਆ ਹੁੰਦਾ ਕਿ ਜਿਨ੍ਹਾਂ ਦੇ ਜਜ਼ਬਾਤ ਸੀਗੇ ਉਸ ਵੇਲੇ ਕੁਝ ਬਣਨ ਦੇ, ਉਹ ਵੀ ਅੱਜ ਕਿਸੇ ਨਾ ਕਿਸੇ ਮੁਕਾਮ ਤੇ ਬੈਠੇ ਹੁੰਦੇ, ਪਰ ਨਹੀਂ ਕੀਤਾ, ਧਿਆਨ ਹੀ ਨਹੀਂ ਸੀਗਾ ਸਿੱਖਿਆ ਦੇ ਖੇਤਰ ਵੱਲ ਤੇ ਬਿਲਕੁਲ ਹੀ ਅਣਗੌਲਿਆ ਕੀਤਾ ਹੋਇਆ ਸੀਗਾ। ਬਾਰਾਂ ਹਜ਼ਾਰ ਸੱਤ ਸੌ ਅਧਿਆਪਕ ਭਰਤੀ ਪੱਕਾ ਕੀਤਾ ਹੋਇਆ ਸਰਕਾਰ ਨੇ, ਵੀਹ ਹਜ਼ਾਰ ਤੋਂ ਵੱਧ ਅਧਿਆਪਕਾਂ ਨੂੰ ਨਵੀਂ ਨੌਕਰੀ ਦਿੱਤੀ, ਵੀਹ ਹਜ਼ਾਰ ਸਕੂਲਾਂ ਦੇ ਵਿੱਚੋਂ ਸਤਾਰਾਂ ਹਜ਼ਾਰ ਸਕੂਲਾਂ ਦੇ ਵਿੱਚ ਵਾਈਫਾਈ ਕਨੈਕਸ਼ਨ ਦਿੱਤੇ ਗਏ ਨੇ। ਕੈਂਪਸ ਮੈਨੇਜਰ ਤੁਹਾਨੂੰ ਮੈਂ ਦੱਸਿਆ ਲੱਗ ਚੁੱਕੇ ਨੇ, ਸਿਕਿਉਰਿਟੀ ਗਾਰਡ ਲੱਗੇ ਨੇ, ਸਕੂਲ ਆਫ ਐਮੀਨੈਂਸ ਬਣੇ ਨੇ ਇੱਕ ਸੌ ਅਠਾਰਾਂ। ਜਿਹੜੇ ਸਕੂਲ ਆਫ ਐਮੀਨੈਂਸ ਬਣੇ ਨੇ ਉਹਨਾਂ ਦੇ ਵਿੱਚ ਸਰਕਾਰੀ ਸਕੂਲ ਦੀ ਬੱਸ ਲੱਗ ਗਈ ਕਿ ਉਹ ਬੱਸ ਜਾਊਗੀ ਤੇ ਪਿੰਡਾਂ ਦੇ ਵਿੱਚੋਂ ਬੱਚਿਆਂ ਨੂੰ ਲੈ ਕੇ ਸਕੂਲ ਤੱਕ ਲੈ ਕੇ ਆਊਗੀ ਤੇ ਛੁੱਟੀ ਤੋਂ ਬਾਅਦ ਉਹਨਾਂ ਨੂੰ ਘਰੋਂ ਘਰੀ ਛੱਡ ਕੇ ਆਊਗੀ। ਇਹ ਸਰਕਾਰੀ ਸਕੂਲਾਂ ਦਾ ਮੁਹਾਂਦਰਾ ਬਣਿਆ। ਇੱਕ ਅਸੀਂ ਹੋਰ ਬਹੁਤ ਵੱਡਾ ਕੈਬਨਿਟ ਦੇ ਵਿੱਚ ਫੈਸਲਾ ਲਿਆ, ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਤੋਂ ਸ਼ੁਰੂ ਕਰ ਰਹੇ ਹਾਂ, ਹੌਲੀ ਹੌਲੀ ਸਾਰੇ ਸੀਨੀਅਰ ਸੈਕੰਡਰੀ ਸਕੂਲ ਇਹਦੇ ਵਿੱਚ ਲਿਆਵਾਂਗੇ ਕਿ ਜਿਹੜੇ ਆਈਏਐਸ ਆਈਪੀਐਸ ਅਧਿਕਾਰੀ ਨੇ ਉਹਨਾਂ ਨੂੰ ਅਸੀਂ ਮੈਂਟਰ ਬਣਾ ਰਹੇ ਹਾਂ ਸਕੂਲਾਂ ਦੇ। ਜਿਵੇਂ for example senior secondary school Bandala ਹੈ, ਇਹਦਾ ਮੈਂਟਰ ਮੰਨ ਲਓ ਆਈਏਐਸ ਅਧਿਕਾਰੀ ਡੀਸੀ ਅੰਮ੍ਰਿਤਸਰ ਜਾਂ ਐਸਐਸਪੀ ਅੰਮ੍ਰਿਤਸਰ, ਉਹ ਬਕਾਇਦਾ ਸਮੇਂ-ਸਮੇਂ ਤੇ ਸਕੂਲਾਂ ਦੇ ਵਿੱਚ ਆਉਂਦੇ ਰਹਿਣਗੇ, ਬੱਚਿਆਂ ਦੇ ਨਾਲ ਇੰਟਰੈਕਸ਼ਨ ਕਰਨਗੇ, ਅਧਿਆਪਕ ਸਾਹਿਬਾਨਾਂ ਨਾਲ ਇੰਟਰੈਕਸ਼ਨ ਕਰਨਗੇ, ਆਪਦੀਆਂ ਸਟੋਰੀਜ਼ ਸ਼ੇਅਰ ਕਰਨਗੇ, ਦੱਸਣਗੇ ਕਿ ਅਸੀਂ ਡੀਸੀ ਕਿਵੇਂ ਬਣੇ, ਅਸੀਂ ਐਸਐਸਪੀ ਕਿਵੇਂ ਬਣੇ, ਕਿਹੜਾ ਕੋਰਸ ਤੁਹਾਨੂੰ ਕਰਨਾ ਚਾਹੀਦਾ, ਕਿਹੜੇ ਕੋਰਸ ਦੇ ਨਾਲ ਤੁਸੀਂ ਕਿੱਥੋਂ ਤੱਕ ਪਹੁੰਚ ਸਕਦੇ ਹੋ। ਔਰ ਸਾਡੇ ਕੋਲ ਇੱਕ ਸੌ ਵੀਹ ਆਈਏਐਸ ਅਧਿਕਾਰੀਆਂ ਦੀਆਂ, ਆਈਪੀਐਸ ਅਧਿਕਾਰੀਆਂ ਦੀਆਂ ਐਪਲੀਕੇਸ਼ਨਸ ਵੀ ਆ ਗਈਆਂ ਨੇ ਕਿ ਸਾਨੂੰ ਸਕੂਲਾਂ ਦੇ ਮੈਂਟਰ ਬਣਾਓ, ਅਸੀਂ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਗਾਈਡ ਕਰਾਂਗੇ। ਇੱਕ ਤੇ ਇਹ ਚੀਜ਼ ਹੋਏਗੀ, ਜਦੋਂ ਆਪਾਂ ਦੇਖਦੇ ਹਾਂ ਕਿ ਡੀਸੀ ਜ਼ਿਲ੍ਹੇ ਦਾ ਅਧਿਕਾਰੀ ਆ, ਜਦੋਂ ਸਕੂਲ ਦੇ ਵਿੱਚ ਆਉਣਗੇ, ਆਪਣੇ ਸਕੂਲ ਦਾ ਮਾਹੌਲ ਹੀ ਚੇਂਜ ਹੋਇਆ ਹੋਊਗਾ। ਛੋਟੇ ਮੋਟੇ ਜਿਹੜੇ ਕੰਮ ਕੁੰਮ ਰਹਿੰਦੇ ਨੇ, ਉਹ ਆਪਣੇ ਆਪ ਹੀ ਹੋ ਜਾਣਗੇ, ਪੂਰੇ ਕਰਵਾ ਲੈਣਗੇ। ਜਦੋਂ ਉਹ ਦੱਸਣਗੇ ਕਿ ਅਸੀਂ ਕਿਹੜੀ ਪੜ੍ਹਾਈ ਕੀਤੀ ਆ, ਅਸੀਂ ਕਿਵੇਂ ਇੱਥੋਂ ਤੱਕ ਗਏ ਆ, ਬੱਚਿਆਂ ਨੂੰ ਮੋਟੀਵੇਸ਼ਨ ਮਿਲੂਗੀ। ਕਈ ਅਧਿਆਪਕ ਵੀ ਗਾਂਹ ਅੱਗੇ ਵਧਣਾ ਚਾਹੁੰਦੇ ਨੇ, ਪੜ੍ਹਨਾ ਚਾਹੁੰਦੇ ਨੇ, ਕਿਸੇ ਹੋਰ ਅਹੁਦੇ ਤੇ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਵੀ ਮੋਟੀਵੇਸ਼ਨ ਮਿਲੂਗੀ ਔਰ ਸਾਡੇ ਸਕੂਲ ਜਿਹੜੇ ਆ ਉਹ ਹੋਰ ਜ਼ਿਆਦਾ ਤਰੱਕੀ ਜਿਹੜੀ ਆ ਉਹ ਕਰਨਗੇ। ਔਰ ਇਹ ਚੀਜ਼ ਅਸੀਂ ਬਹੁਤ ਜਲਦ ਸਕੂਲ ਆਫ ਐਮੀਨੈਂਸ ਤੋਂ ਸ਼ੁਰੂ ਕਰ ਰਹੇ ਹਾਂ। ਹੌਲੀ ਹੌਲੀ, ਕੋਈ ਜ਼ਿਆਦਾ ਸਮਾਂ ਨਹੀਂ ਲਵਾਂਗੇ, ਬਹੁਤ ਥੋੜੇ ਸਮੇਂ ਦੇ ਵਿੱਚ ਸਾਰੇ ਸੀਨੀਅਰ ਸੈਕੰਡਰੀ ਸਕੂਲ ਜਿਹੜੇ ਆ ਇਸ ਸਕੀਮ ਦੇ ਵਿੱਚ ਲਿਆ ਦਾਂਗੇ। ਔਰ ਜਿਹੜਾ ਅਧਿਕਾਰੀ ਲੱਗਾ ਹੋਊਗਾ, ਉਹ ਅਧਿਕਾਰੀ ਸਮੇਂ-ਸਮੇਂ ਤੇ ਸਕੂਲ ਜਿਹੜੇ ਆ ਉਹ ਵਿਜ਼ਿਟ ਕਰਦਾ ਰਹੂਗਾ ਔਰ ਆਪਣੀ ਗਾਈਡੈਂਸ ਜਿਹੜੀ ਆ ਸਕੂਲ ਨੂੰ ਦਿੰਦਾ ਰਹੂਗਾ, ਸਕੂਲ ਦੀਆਂ ਮੁਸ਼ਕਲਾਂ ਜਿਹੜੀਆਂ ਹੈ ਉਹ ਸੁਣਦਾ ਰਹੂਗਾ। ਸੋ ਅੱਜ ਸਮਾਂ ਕਾਫੀ ਹੋ ਗਿਆ, ਮੈਂ ਤੇ ਇਹੋ ਹੀ ਕਹੂੰਗਾ ਕਿ ਆਪਣੇ ਬੱਚਿਆਂ ਨੂੰ, ਤੁਹਾਡੇ ਬੱਚਿਆਂ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਹੈ, ਬਹੁਤ ਵਧੀਆ। ਬੋਲੀਆਂ ਇਹੋ ਜਿਹੀਆਂ ਹੀ ਹੋਣੀਆਂ ਚਾਹੀਦੀਆਂ, ਸਿੱਖਿਆ ਨੂੰ ਪ੍ਰਮੋਟ ਕਰਨ ਵਾਲੀਆਂ, ਕੋਈ ਨਸ਼ਿਆਂ ਨੂੰ, ਕੋਈ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੀਆਂ ਬੋਲੀਆਂ, ਭੰਗੜੇ ਇਹ ਨਹੀਂ ਹੋਣੇ ਚਾਹੀਦੇ। ਬੋਲੀਆਂ ਉਹ ਸੀਗੀਆਂ ਜਿਹੜੀਆਂ ਅੱਜ ਸੀਨੀਅਰ ਸੈਕੰਡਰੀ ਸਕੂਲ ਬੰਡਾਲਾ ਦੀਆਂ ਬੱਚੀਆਂ ਇੱਥੇ ਪਾ ਕੇ ਗਈਆਂ ਨੇ, ਉਹ ਬੋਲੀਆਂ ਨੇ, ਉਹ ਬੋਲੀਆਂ ਪਵਾਉਣੀਆਂ ਨੇ ਆਪਾਂ ਬੱਚਿਆਂ ਤੋਂ। ਤਾਕਤ ਬੱਚਿਆਂ ਦੇ ਹੱਥ ਦੇ ਵਿੱਚ ਦੇਣੀ ਆ, ਹਥਿਆਰ ਬੱਚਿਆਂ ਦੇ ਹੱਥ ਦੇ ਵਿੱਚ ਦੇਣਾ ਹੈ, ਪਰ ਕਿਹੜਾ ਦੇਣਾ? ਸਿੱਖਿਆ ਦਾ ਅਧਿਕਾਰ ਹਥਿਆਰ ਦੇਣਾ। ਜਿਹੜੇ ਬੰਦੇ ਕੋਲ ਸਿੱਖਿਆ ਆ ਗਈ, ਉਹ ਤੇ ਸਮਝੋ ਤਰ ਗਿਆ, ਕੁਲ ਵੀ ਤਰ ਗਈ, ਆਪ ਵੀ ਤਰ ਗਿਆ, ਕੌਮ ਵੀ ਤਰ ਗਈ, ਬੱਚੇ ਵੀ ਤਰ ਗਏ। ਸੋ ਅੱਜ ਦੇ ਇਸ ਮੌਕੇ ਦੇ ਉੱਤੇ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ, ਸ਼ੁਭ ਕਾਮਨਾਵਾਂ ਦਿੰਦਾ। ਹੋਰ ਵੀ ਸਕੂਲ ਦੇ ਕੋਈ ਕੰਮ ਹੋਣਗੇ ਕਿਸੇ ਵੀ ਤਰ੍ਹਾਂ ਦੇ, ਤੇ ਤੁਸੀਂ ਆ ਜਾਇਓ ਸਾਡੇ ਕੋਲੇ। ਪੰਜਾਬ ਸਰਕਾਰ ਕੋਲ ਪੈਸੇ ਦੀ ਕੋਈ ਕਮੀ ਨਹੀਂ। ਆ ਜਿਹੜੇ ਇੱਧਰ ਬੈਠੇ ਨੇ, ਇਹਨਾਂ ਦੀ ਕੋਈ ਗੱਲ ਮੋੜੀ ਜਾ ਸਕਦੀ ਆ, ਜੇ ਕੋਈ ਇਹੋ ਜਿਹੀ ਗੱਲ ਆ ਜਾਊਗੀ ਤੇ ਪੋਲੀਟੀਕਲ ਬੰਦਿਆਂ ਦੀ ਮੋੜੀ ਜਾ ਸਕਦੀ ਹੈ, ਕਿਉਂਕਿ ਕਈ ਵਾਰੀ ਹੁੰਦਾ ਹੈ ਕੋਈ ਇਹੋ ਜਿਹੀ ਗੱਲ ਹੁੰਦੀ ਆ, ਉਹ ਨਹੀਂ ਮੰਨੀ ਜਾ ਸਕਦੀ। ਪਰ ਇੱਕ ਗੱਲ ਤੁਹਾਨੂੰ ਮੈਂ ਯਕੀਨ ਦਿਵਾਉਣਾ, ਆ ਜਿਹੜੇ ਇੱਧਰ ਬੈਠੇ ਨੇ, ਇਹਨਾਂ ਦੀ ਕੋਈ ਗੱਲ ਨਹੀਂ ਮੋੜੀ ਜਾਊਗੀ। ਆ ਜਿਹੜੇ ਬੱਚੇ ਬੈਠੇ ਨੇ, ਇਹਨਾਂ ਦੀ ਕੋਈ ਗੱਲ ਨਹੀਂ ਮੋੜੀ ਜਾਊਗੀ। ਕਿਸੇ ਨੂੰ ਕੋਈ ਆਰਥਿਕ ਤੰਗੀ ਆ, ਕਿਸੇ ਨੇ ਕਿਤੇ ਐਡਮਿਸ਼ਨ ਲੈਣੀ ਆ, ਕਿਸੇ ਨੂੰ ਕੋਈ ਫੀਸ ਦੀ ਪ੍ਰੋਬਲਮ ਆ, ਕਿਸੇ ਨੂੰ ਇਹ ਨਹੀਂ ਪਤਾ ਲੱਗ ਰਿਹਾ ਮੈਂ ਦਸਵੀਂ ਜਾਂ ਬਾਰ੍ਹਵੀਂ ਤੋਂ ਬਾਅਦ ਕੀ ਕਰਾਂ, ਜਾਂ ਮਾਪੇ ਕਹਿੰਦੇ ਨੇ ਹੁਣ ਅਸੀਂ ਦੱਸੋ ਕੀ ਕਰਵਾਈਏ, ਜਾਂ ਸਾਡੇ ਕੋਲ ਪੈਸੇ ਨਹੀਂ ਹੈਗੇ, ਅਸੀਂ ਐਡਮਿਸ਼ਨ ਕਿਵੇਂ ਕਰਾਈਏ। ਇਹਨਾਂ ਵਾਸਤੇ ਚੌਵੀ ਘੰਟੇ ਮੇਰੇ ਦਰਵਾਜ਼ੇ ਖੁੱਲੇ ਨੇ, ਜਦੋਂ ਮਰਜ਼ੀ ਆ ਜਿਓ, ਕਦੀ ਇੱਕ ਬੱਚੇ ਨੂੰ ਵੀ ਵਾਪਸ ਨਹੀਂ ਮੋੜੂੰਗਾ, ਕਿਉਂਕਿ ਇਹਨਾਂ ਇਹੀ ਭਵਿੱਖ ਨੇ ਸਾਡਾ, ਇਹੀ ਭਵਿੱਖ ਨੇ। ਅਸੀਂ ਇਹਨਾਂ ਦੇ ਇਹੋ ਇਹਨਾਂ ਦੇ ਵਿੱਚੋਂ ਹੀ ਸਾਰਾ ਕੁਝ ਸਾਡਾ ਦੇਸ਼ ਜਿਹੜਾ ਹੈ, ਸਾਡੇ ਦੇਸ਼ ਦੇ ਨੇਤਾ, ਸਾਡੇ ਦੇਸ਼ ਦੇ ਅਫਸਰ, ਸਾਡੇ ਸਾਰੇ ਡਾਕਟਰ, ਵਕੀਲ, ਇੰਜੀਨੀਅਰ, ਅਫਸਰ ਇਹਨਾਂ ਦੇ ਵਿੱਚੋਂ ਹੀ ਨਿਕਲਦੇ। ਸੋ ਇਹਨਾਂ ਵਾਸਤੇ ਹਮੇਸ਼ਾ ਹੀ ਰਾਹ ਜਿਹੜੇ ਨੇ ਉਹ ਖੁੱਲੇ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।